ਜੇ ਸਿਮਰਨ ਹੋਏ ਮੁਕਤ ਦੁਆਰ, ਜਾਹਿ ਬੈਕੁੰਠ ਨਹੀਂ ਸੰਸਾਰ। ਨਿਰਭਉ ਕੈ ਘਰ ਬਜਾਵਹਿ ਤੂਰ, ਅਨਹਦ ਬਜਹਿ ਸਦਾ ਭਰਪੂਰ। ਐਸਾ ਸਿਮਰਨ ਕਰ ਮਨ ਮਾਹੇ, ਬਿਨ ਸਿਮਰਨ ਮੁਕਤ ਕਤ ਨਾਹੇ। ਰਹਾਉ। ਜੇ ਸਿਮਰਨ ਨਾਹੀ ਨਨਕਾਰ, ਮੁਕਤ ਕਰੈ ਉਤਰੈ ਬਹੁ ਭਾਰ। ਨਮਸਕਾਰ ਕਰ ਹਿਰਦੈ ਮਾਹੇ, ਫਿਰ ਫਿਰ ਤੇਰਾ ਆਵਨ ਨਾਹੇ। ਜੇ ਸਿਮਰਨ ਕਰਹਿ ਤੂੰ ਕੇਲ, ਦੀਪਕ ਬਾਂਧ ਧਰਿਓ ਬਿਨ ਤੇਲ। ਸੋ ਦੀਪਕ ਅਮਰਕ ਸੰਸਾਰ, ਕਾਮ ਕ੍ਰੋਧ ਬਿਖ ਕਾਢੀ ਲੈ ਮਾਰ। ਜੇ ਸਿਮਰਨ ਤੇਰੀ ਗਤ ਹੋਏ, ਸੋ ਸਿਮਰਨ ਰਖ ਕੰਠ ਪਰੋਏ। ਸੋ ਸਿਮਰਨ ਕਰ ਨਹੀਂ ਰਾਖਿ ਉਤਾਰ, ਗੁਰ ਪ੍ਰਸਾਦੀ ਉਤਰਹਿ ਪਾਰ। ਜੇ ਸਿਮਰਨ ਨਾਹੀ ਤੋਹਿ ਕਾਨ, ਮੰਦਰ ਸੋਵਹਿ ਪਟੰਬਰ ਤਾਨ। ਸੇਜ ਸੁਖਾਲੀ ਬਿਗਸੈ ਜੀਉ, ਸੋ ਸਿਮਰਨ ਤੂੰ ਅਨਦਿਨ ਪੀਓ। ਜੇ ਸਿਮਰਨ ਤੇਰੀ ਜਾਏ ਬਲਾਏ, ਜੇ ਸਿਮਰਨ ਤੁਝ ਪੋਹੈ ਨਾ ਮਾਏ। ਸਿਮਰ ਸਿਮਰ ਹਰ ਹਰ ਮਨ ਗਾਈਐ, ਇਹੋ ਸਿਮਰਨ ਸਤਿਗੁਰ ਤੇ ਪਾਈਐ। ਸਦਾ ਸਦਾ ਸਿਮਰ ਦਿਨ ਰਾਤ, ਊਠਤ ਬੈਠਤ ਸਾਸ ਗਿਰਾਸ। ਜਾਗ ਸੋਏ ਸਿਮਰਨ ਰਸ ਭੋਗ, ਹਰ ਸਿਮਰਨ ਪਾਈਐ ਸੰਜੋਗ। ਜੇ ਸਿਮਰਨ ਨਾਹੀ ਤੁਝ ਭਾਰ, ਸੋ ਸਿਮਰਨ RAM ਨਾਮ ਆਧਾਰ। ਕਹਿ ਕਬੀਰ ਜਾ ਕਾ ਨਹੀਂ ਅੰਤ, ਤਿਸ ਕੇ ਆਗੇ ਤੰਤ ਨ ਮੰਤ। ਰਾਮ ਕਲੀ ਘਰ ਦੂਜਾ। ਬਾਣੀ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਚ ਬੰਧਨ ਪਾਇਆ, ਮੁਕਤੈ ਗੁਰ ਅਨਲ ਬੁਝਾਇਆ। ਜਬ ਨਖ ਸਿਖ ਇਹੋ ਮਨ ਚੀਨਾ, ਤਬ ਅੰਤਰ ਮੱਜਨ ਕੀਨਾ। ਪਵਨ ਪਤ ਉਨ ਮਨ ਰਹਿਨ ਖਰਾ, ਨਹੀਂ ਮਿਰਤ ਨਾ ਜਨਮ ਜਰਾ। ਰਹਾਉ। ਉਲਟੀ ਲੈ ਸਖਤ ਸਹਾਰੰ, ਪੈਸੀ ਲੈ ਗਗਨ ਮਝਾਰੰ। ਬੇਦੀਅਲੇ ਚੱਕਰ ਭੁਅੰਗਾ, ਭੇਟੀਅਲੇ ਰਾਏ ਨਿਸੰਗਾ। ਚੂਕੀਅਲੇ ਮੋਹ ਮੈਂ ਆਸਾ, ਸਸ ਕੀਨੋ ਸੂਰ ਗਿਰਾਸਾ। ਜਬ ਕੁੰਭਕ ਭਰਪੁਰ ਲੀਣਾ, ਤਹ ਬਾਜੇ ਅਨਹਦ ਬੀਣਾ।
ਬਖਤੈ ਬਕ ਸ਼ਬਦ ਸੁਨਾਇਆ, ਸੁਨਤੈ ਸੁਨ ਮਨ ਬਸਾਇਆ। ਕਰ ਕਰਤਾ ਉਤਰਸ ਪਾਰੰ, ਕਹਿ ਕਬੀਰਾ ਸਾਰੰ। ਚੰਦ ਸੂਰਜ ਦੋਇ ਜੋਤ ਸਰੂਪ, ਜੋਤੀ ਅੰਤਰ ਬ੍ਰਹਮ ਅਨੂਪ। ਕਰ ਰੇ ਗਿਆਨੀ ਬ੍ਰਹਮ ਵਿਚਾਰ, ਜੋਤੀ ਅੰਤਰ ਧਰਿਆ ਪਸਾਰ। ਰਹਾਉ। ਹੀਰਾ ਦੇਖ ਹੀਰੇ ਕਰੋ ਆਦੇਸ, ਕਹਿ ਕਬੀਰ ਨਿਰੰਜਨ ਅਲੇਖ। ਦੁਨੀਆ ਹੁਸ਼ਿਆਰ ਬੇਦਾਰ, ਜਾਗਤ ਮੁਸੀਅਤ ਹੌਰੇ ਭਾਈ। ਨਿਗਮ ਹੁਸ਼ਿਆਰ ਪਹਿਰੂਆ, ਦੇਖਤ ਜਮ ਲੈ ਜਾਈ। ਰਹਾਉ। ਨੀਂਬ ਭਇਓ ਆਂਬ, ਆਂਬ ਭਇਓ ਨੀਂਬਾ, ਕੇਲਾ ਪਾਕਾ ਝਾਰ। ਨਾਲੀਏਰ ਫਲ ਸੇਬਰ ਪਾਕਾ, ਮੂਰਖ ਮੁਗਧ ਗਵਾਰ। ਹਰ ਭਇਓ ਖਾਂਡ ਰੇਤ ਮਹਿ ਬਿਖਰਿਓ, ਹਸਤੀ ਚੁਨਿਓ ਨ ਜਾਈ। ਕਹਿ ਕਬੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਨ ਖਾਈ। ਬਾਣੀ ਨਾਮਦੇਉ ਜੀਉ ਕੀ ਰਾਮ ਕਲੀ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਆ ਨੀਲੇ ਕਾਗਦ ਕਾਟਿਲੇ ਗੂਡੀ, ਆਕਾਸ ਮਧੇ ਭਰਮੀਅਲੇ। ਪੰਚ ਜਨਾ ਸਿਓ ਬਾਤ ਬਤਉਆ, ਚੀਤ ਸੋ ਡੋਰੀ ਰਾਖੀਅਲੇ। ਮਨ ਰਾਮ ਨਾਮਾ ਬੇਦੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਰਹਾਉ। ਆ ਨੀਲੇ ਕੁੰਭ ਭਰਾਇਲੇ ਊਦਕ, ਰਾਜਕੁਆਰ ਪੁਰੰਦਰੀਏ। ਹਸਤ ਵਿਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀਅਲੇ। ਮੰਦਰ ਏਕ ਦੁਆਰ ਦਸ ਜਾ ਕੇ, ਗਊ ਚਰਾਵਨ ਛਾਡੀਅਲੇ। ਪਾਂਚ ਕੋਸ ਪਰ ਗਊ ਚਰਾਵਤ, ਚੀਤ ਸੋ ਬਛਰਾ ਰਾਖੀਅਲੇ। ਕਹਿਤ ਨਾਮਦੇਉ ਸੁਨਹੁ ਤਿਲੋਚਨ, ਬਾਲਕ ਪਾਲਨ ਪੌੜੀਅਲੇ। ਅੰਤਰ ਬਾਹਰ ਕਾਜ ਬਿਰੋਧੀ, ਚੀਤ ਸੋ ਬਾਰਿਕ ਰਾਖੀਅਲੇ। ਵੇਦ ਪੁਰਾਨ ਸ਼ਾਸਤਰ ਅਨੰਤਾ, ਗੀਤ ਕਬਿਤ ਨ ਗਾਵਉਗੋ। ਅਖੰਡ ਮੰਡਲ ਨਿਰੰਕਾਰ ਮਹਿ, ਅਨਹਦ ਬੇਨ ਬਜਾਵਉਗੋ। ਬੈਰਾਗੀ ਰਾਮਹਿ ਗਾਵਉਗੋ। ਸ਼ਬਦ ਅਤੀਤ ਅਨਾਹਦ ਰਾਤਾ, ਆਕੁਲ ਕਹਿ ਕਰ ਜਾਉਗੋ। ਰਹਾਉ। ਇੜਾ ਪਿੰਗੁਲਾ ਔਰ ਸੁਖਮਨਾ, ਪੌਨੇ ਬੰਦ ਰਹਾਉਗੋ।
ਚੰਦ ਸੂਰਜ ਦੋਇ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਊਗੋ। ਤੀਰਥ ਦੇਖ ਨ ਜਲ ਮੈਂ ਪੈਸੋ, ਜੀਅ ਜੰਤ ਨਾ ਸਤਾਵਉਗੋ। ਅਠਸਠ ਤੀਰਥ ਗੁਰੂ ਦਿਖਾਏ, ਘਟ ਹੀ ਭੀਤਰ ਨਾਉਗੋ। ਪੰਚ ਸਹਾਈ ਜਨ ਕੀ ਸੋਭਾ, ਭਲੋ ਭਲੋ ਨਾ ਕਹਾਵਉਗੋ। ਨਾਮਾ ਕਹਿ ਚਿਤ ਹਰ ਸਿਉ ਰਾਤਾ, ਸੁਨ ਸਮਾਦ ਸਮਾਉਗੋ। ਮਾਏ ਨ ਹੋਤੀ ਬਾਪ ਨ ਹੋਤਾ, ਕਰਮ ਨ ਹੋਤੀ ਕਾਇਆ। ਹਮ ਨਹੀਂ ਹੋਤੇ ਤੁਮ ਨਹੀਂ ਹੋਤੇ, ਕਵਨ ਕਹਾਂ ਤੇ ਆਇਆ। ਰਾਮ ਕੋਇ ਨ ਕਿਸਹੀ ਕੇਰਾ, ਜੈਸੇ ਤਰਵਰ ਪੰਖ ਬਸੇਰਾ। ਰਹਾਉ। ਚੰਦ ਨ ਹੋਤਾ ਸੂਰ ਨ ਹੋਤਾ, ਪਾਨੀ ਪਵਨ ਮਿਲਾਇਆ। ਸਾਸਤ ਨ ਹੋਤਾ ਵੇਦ ਨ ਹੋਤਾ, ਕਰਮ ਕਹਾਂ ਤੇ ਆਇਆ। ਖੇਚਰ ਭੂਚਰ ਤੁਲਸੀ ਮਾਲਾ, ਗੁਰ ਪ੍ਰਸਾਦੀ ਪਾਇਆ। ਨਾਮਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਇਆ। ਰਾਮ ਕਲੀ ਘਰ ਦੂਜਾ। ਬਾਨਾਰਸੀ ਤਪ ਕਰੈ, ਉਲਟ ਤੀਰਥ ਮਰੈ। ਅਗਨ ਦਹੈ ਕਾਇਆ ਕਲਪ ਕੀਜੈ, ਅਸਮੇਧ ਜਗ ਕੀਜੈ। ਸੋਨਾ ਗਰਭ ਦਾਨ ਦੀਜੈ, ਰਾਮ ਨਾਮ ਸਰ ਤਉ ਨ ਪੂਜੈ। ਛੋੜ ਛੋੜ ਰੇ ਪਾਖੰਡੀ, ਮਨ ਕਪਟ ਨ ਕੀਜੈ। ਹਰ ਕਾ ਨਾਮ ਨਿਤ ਨਿਤ ਹੈ ਲੀਜੈ। ਰਹਾਉ। ਗੰਗਾ ਜੋ ਗੋਦਾਵਰ ਜਾਈਐ, ਕੁੰਭ ਜੋ ਕੇਦਾਰ ਨਾਈਐ। ਗੋਮਤੀ ਸਹਿਸ ਗਊ ਦਾਨ ਕੀਜੈ, ਕੋਟ ਜੋ ਤੀਰਥ ਕਰੈ। ਤਨ ਜੋ ਹਿਵਾਲੇ ਗਾਰੈ, ਰਾਮ ਨਾਮ ਸਰ ਤਉ ਨ ਪੂਜੈ। ਅਸਦਾਨ ਗਜ ਦਾਨ ਸਹਿਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤਹਿ ਕੀਜੈ। ਆਤਮ ਜੋ ਨਿਰਮਾਇਲ ਕੀਜੈ, ਆਪ ਬਰਾਬਰ ਕੰਚਨ ਦੀਜੈ। ਰਾਮ ਨਾਮ ਸਰ ਤਉ ਨ ਪੂਜੈ। ਮਨਹਿ ਨ ਕੀਜੈ ਰੋਸ, ਜਮਹਿ ਨ ਦੀਜੈ ਦੋਸ। ਨਿਰਮਲ ਨਿਰਬਾਣ ਪਦ ਚੀਨ ਲੀਜੈ। ਜਸਰਥ ਰਾਏ ਨੰਦ ਰਾਜਾ ਮੇਰਾ ਰਾਮ ਚੰਦ, ਪ੍ਰਣਵੈ ਨਾਮਾ ਤਤ ਰਸ ਅੰਮ੍ਰਿਤ ਪੀਜੈ। ਰਾਮ ਕਲੀ ਬਾਣੀ ਰਵਿਦਾਸ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ।
ਪੜੀਐ ਗੁਨੀਐ ਨਾਮ ਸਭ ਸੁਨੀਐ, ਅਨਪਉ ਪਾਉ ਨ ਦਰਸੈ। ਲੋਹਾ ਕੰਚਨ ਹਿਰਨ ਹੋਏ ਕੈਸੇ, ਜੋ ਪਾਰਸਹਿ ਨਾ ਪਰਸੈ। ਦੇਵ ਸੰਸੈ ਗਾਂਠ ਨ ਛੂਟੈ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚੋ ਮਿਲ ਲੂਟੇ। ਰਹਾਉ। ਹਮ ਬੜ ਕਬ ਕੁਲੀਨ, ਹਮ ਪੰਡਿਤ ਹਮ ਜੋਗੀ ਸੰਨਿਆਸੀ। ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬਹਿ ਨ ਨਾਸੀ। ਕਹੋ ਰਵਿਦਾਸ ਸਭੈ ਨਹੀਂ ਸਮਝਸ, ਭੂਲ ਪਰੇ ਜੈਸੇ ਬੌਰੇ। ਮੋਹਿ ਆਧਾਰ ਨਾਮ ਨਾਰਾਇਣ, ਜੀਵਨ ਪ੍ਰਾਨ ਧਨ ਮੋਰੇ। ਰਾਮ ਕਲੀ ਬਾਣੀ ਬੇਣੀ ਜੀਉ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਈੜਾ ਪਿੰਗੁਲਾ ਔਰ ਸੁਖਮਨਾ, ਤੀਨ ਬਸੈ ਇਕ ਠਾਈ। ਬੇਣੀ ਸੰਗਮ ਤਹਿ ਪਿਰਾਗ, ਮਨ ਮਜਨ ਕਰੇ ਤੀ ਥਾਈ। ਸੰਤੋ ਤਹਾ ਨਿਰੰਜਨ ਰਾਮ ਹੈ, ਗੁਰ ਗਮ ਚੀਨੈ ਬਿਰਲਾ ਕੋਈ। ਤਹਾਂ ਨਿਰੰਜਨ ਰਮਈਆ ਹੋਏ। ਰਹਾਉ। ਦੇਵ ਸਥਾਨੈ ਕਿਆ ਨਿਸਾਣੀ, ਤਹ ਬਾਜੇ ਸ਼ਬਦ ਅਨਾਹਦ ਬਾਣੀ। ਤਹ ਚੰਦ ਨ ਸੂਰਜ ਪੌਣ ਨ ਪਾਣੀ, ਸਾਖੀ ਜਾਗੀ ਗੁਰਮੁਖ ਜਾਣੀ। ਉਪਜੈ ਗਿਆਨ ਦੁਰਮਤ ਛੀਜੈ, ਅੰਮ੍ਰਿਤ ਰਸ ਗਗਨੰਤਰ ਭੀਜੈ। ਏਸ ਕਲਾ ਜੋ ਜਾਣੈ ਭੇਉ, ਭੇਟੈ ਤਾਸ ਪਰਮ ਗੁਰਦੇਉ। ਦਸਮ ਦੁਆਰਾ ਅਗਮ ਅਪਾਰਾ, ਪਰਮ ਪੁਰਖ ਕੀ ਘਾਟੀ। ਊਪਰ ਹਾਟ ਹਾਟ ਪਰ ਆਲਾ, ਆਲੇ ਭੀਤਰ ਥਾਤੀ। ਜਾਗਤ ਰਹੈ ਸੋ ਕਬਹੁ ਨ ਸੋਵੈ, ਤੀਨ ਤਿਲੋਕ ਸਮਾਦ ਪਲੋਵੈ। ਬੀਜ ਮੰਤਰ ਲੈ ਹਿਰਦੈ ਰਹੈ, ਮਨੁਆ ਉਲਟ ਸੁਨ ਮਹਿ ਗਹੈ। ਜਾਗਤ ਰਹੈ ਨ ਅਲੀਆ ਭਾਖੈ, ਪਾਂਚੋ ਇੰਦਰੀ ਬਸ ਕਰ ਰਾਖੈ। ਗੁਰ ਕੀ ਸਾਖੀ ਰਾਖੈ ਚੀਤ, ਮਨ ਤਨ ਅਰਪੈ ਕ੍ਰਿਸ਼ਨ ਪ੍ਰੀਤ। ਕਰ ਪੱਲਵ ਸਾਖਾ ਵਿਚਾਰੇ, ਆਪਣਾ ਜਨਮ ਨਾ ਜੂਐ ਹਾਰੇ। ਅਸੁਰ ਨਦੀ ਕਾ ਬੰਦੈ ਮੂਲ, ਪੱਛਮ ਫੇਰ ਚੜਾਵੈ ਸੂਰ। ਅਜਰ ਜਰੈ ਸੋ ਨਿਚਰ ਝਰੈ, ਜਗਨਨਾਥ ਸਿਉ ਗੋਸ਼ਟ ਕਰੈ। ਚੌਮੁਖ ਦੀਵਾ ਜੋਤ ਦੁਆਰ, ਪਲੂ ਅਨੰਤ ਮੂਲ ਵਿਚਕਾਰ। ਸਰਬ ਕਲਾ ਲੈ ਆਪੇ ਰਹੈ, ਮਨ ਮਾਣਕ ਰਤਨਾ ਮਹਿ ਗੁਹੈ। ਮਸਤਕ ਪਦਮ ਦੁਆਲੈ ਮਣੀ, ਮਾਹੇ ਨਿਰੰਜਨ ਤ੍ਰਿਭੁਵਨ ਧਣੀ। ਪੰਚ ਸ਼ਬਦ ਨਿਰਮਾਇਲ ਬਾਜੇ, ਢੁਲਕੇ ਚਵਰ ਸੰਖ ਘਨ ਗਾਜੇ। ਦਲਮਲ ਦੈਤਹੁ ਗੁਰਮੁਖ ਗਿਆਨ, ਬੇਣੀ ਜਾਚੈ ਤੇਰਾ ਨਾਮ।
ਰਾਗ ਨਟ ਨਾਰਾਇਣ ਮਹੱਲਾ ਚੌਥਾ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰੇ ਮਨ ਜਪ ਅਹਨਿਸ ਨਾਮ ਹਰੇ, ਕੋਟ ਕੋਟ ਦੋਖ ਬਹੁ ਕੀਨੇ, ਸਭ ਪਰਹਰ ਪਾਸ ਧਰੇ। ਰਹਾਉ। ਹਰ ਹਰ ਨਾਮ ਜਪਹਿ ਆਰਾਧੈ, ਸੇਵਕ ਪਾਏ ਖਰੇ। ਕਿਲਬਿਖ ਦੋਖ ਗਏ ਸਭ ਨੀਕਰ, ਜਿਉ ਪਾਨੀ ਮੈਲ ਹਰੇ। ਖਿਨ ਖਿਨ ਨਰ ਨਾਰਾਇਣ ਗਾਵਹਿ, ਮੁਖ ਬੋਲਹਿ ਨਰ ਨਰ ਹਰੇ। ਪੰਚ ਦੋਖ ਅਸਾਧ ਨਗਰ ਮਹਿ, ਇਕ ਖਿਨ ਪਲ ਦੂਰ ਕਰੇ। ਵਡਭਾਗੀ ਹਰ ਨਾਮ ਧਿਆਵਹਿ, ਹਰ ਕੇ ਭਗਤ ਹਰੇ। ਤਿਨ ਕੀ ਸੰਗਤ ਦੇਹ ਪ੍ਰਭ ਜਾਚੋ, ਮੈਂ ਮੂੜ ਮੁਗਧ ਨਿਸਤਾਰੇ। ਕਿਰਪਾ ਕਿਰਪਾ ਧਾਰ ਜਗ ਜੀਵਨ, ਰਖ ਲੇਵਹੁ ਸਰਨ ਪਰੇ। ਨਾਨਕ ਜਨ ਤੁਮਰੀ ਸਰਨਾਈ, ਹਰ ਰਾਖੋ ਲਾਜ ਹਰੇ। ਨਟ ਮਹੱਲਾ ਚੌਥਾ। RAM ਜਪ ਜਨ ਰਾਮੈ ਨਾਮ ਰਲੇ, RAM ਨਾਮ ਜਪਿਓ ਗੁਰ ਬਚਨੀ, ਹਰ ਧਾਰੀ ਹਰ ਕਿਰਪਲੇ। ਰਹਾਉ। ਹਰ ਹਰ ਅਗਮ ਅਗੋਚਰ ਸੁਆਮੀ, ਜਨ ਜਪ ਮਿਲ ਸਲਲ ਸਲਲੇ। ਹਰ ਕੇ ਸੰਤ ਮਿਲ RAM ਰਸ ਪਾਇਆ, ਹਮ ਜਨ ਕੈ ਬਲ ਬਲਲੇ। ਪੁਰਖੋਤਮ ਹਰ ਨਾਮ ਜਨ ਗਾਇਓ, ਸਭ ਦਾਲਦ ਦੁਖ ਦਲਲੇ। ਵਿੱਚ ਦੇਹੀ ਦੋਖ ਅਸਾਧ ਪੰਚ ਧਾਤੂ, ਹਰ ਕੀਏ ਖਿਨ ਪਰਲੇ। ਹਰ ਕੇ ਸੰਤ ਮਨ ਪ੍ਰੀਤ ਲਗਾਈ, ਜਿਉ ਦੇਖੈ ਸਸ ਕਮਲੇ। ਉਨਵੈ ਘਨ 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 ਹਰ ਗਰਜੈ, ਮਨ ਬਿਗਸੈ ਮੋਰ ਮੁਰਲੇ। ਹਮਰੈ ਸੁਆਮੀ ਲੋਚ ਹਮ ਲਾਈ, ਹਮ ਜੀਵਹਿ ਦੇਖ ਹਰ ਮਿਲੇ। ਜਨ ਨਾਨਕ ਹਰ ਅਮਲ ਹਰ ਲਾਏ, ਹਰ ਮੇਲਹੁ ਅਨੰਦ ਭਲੇ। ਨਟ ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ ਨਾਮ ਸਖੇ, ਗੁਰ ਪ੍ਰਸਾਦੀ ਹਰ ਨਾਮ ਧਿਆਇਓ, ਹਮ ਸਤਿਗੁਰ ਚਰਨ ਪਖੇ। ਰਹਾਉ। ਊਤਮ ਜਗਨਨਾਥ ਜਗਦੀਸ਼ਰ, ਹਮ ਪਾਪੀ ਸਰਨ ਰਖੇ। ਤੁਮ ਵਡ ਪੁਰਖ ਦੀਨ ਦੁਖ ਭੰਜਨ, ਹਰ ਦੀਓ ਨਾਮ ਮੁਖੇ। ਹਰ ਗੁਣ ਊਚ ਨੀਚ ਹਮ ਗਾਏ, ਗੁਰ ਸਤਿਗੁਰ ਸੰਗ ਸਖੇ। ਜਿਉ ਚੰਦਨ ਸੰਗ ਬਸੈ ਨਿੰਮ ਬਿਰਖਾ, ਗੁਣ ਚੰਦਨ ਕੇ ਬਸਖੇ। ਹਮਰੇ ਅਵਗੁਣ ਵਿਖਿਆ ਵਿਖੈ ਕੇ, ਬਹੁ ਬਾਰ ਬਾਰ ਨਿਮਖੇ।
ਅਵਗਨ ਆਰੇ ਪਾਥਰ ਭਾਰੇ, ਹਰ ਤਾਰੇ ਸੰਗ ਜਨ ਖੇ। ਜਿਨ ਕੋ ਤੁਮ ਹਰ ਰਾਖੋ ਸੁਆਮੀ, ਸਭ ਤਿਨ ਕੇ ਪਾਪ ਕ੍ਰਿਖੇ। ਜਨ ਨਾਨਕ ਕੇ ਦਿਆਲ ਪ੍ਰਭ ਸੁਆਮੀ, ਤੁਮ ਦੁਸ਼ਟ ਤਾਰੇ ਹਰਣ ਖੇ। ਨਟ ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ ਰਾਮ ਰੰਗੇ, ਹਰ ਹਰ ਕਿਰਪਾ ਕਰੀ ਜਗਦੀਸ਼ਰ, ਹਰ ਧਿਆਇਓ ਜਨ ਪਗ ਲਗੇ। ਰਹਾਉ। ਜਨਮ ਜਨਮ ਕੇ ਭੂਲ ਚੂਕ ਹਮ, ਅਬ ਆਏ ਪ੍ਰਭ ਸਰਨਗੇ। ਤੁਮ ਸਰਣਾਗਤ ਪ੍ਰਤਪਾਲਕ ਸੁਆਮੀ, ਹਮ ਰਾਖੋ ਵਡ ਪਾਪ ਗੇ। ਤੁਮਰੀ ਸੰਗਤ ਹਰ ਕੋ ਕੋ ਨਾ ਉਧਰਿਓ, ਪ੍ਰਭ ਕੀਏ ਪਤਿਤ ਪਵਗੇ। ਗੁਣ ਗਾਵਤ ਛੀਪਾ ਦੁਸਟਾਰਿਓ, ਪ੍ਰਭ ਰਾਖੀ ਪੈਜ ਜਨਗੇ। ਜੋ ਤੁਮਰੇ ਗੁਣ ਗਾਵਹਿ ਸੁਆਮੀ, ਹਉ ਬਲ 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 ਤਿਨਗੇ। ਭਵਨ ਭਵਨ ਪਵਿੱਤਰ ਸਭ ਕੀਏ, ਜਹ ਧੂਰ ਪਰੀ ਜਨ ਪਗੇ। ਤੁਮਰੇ ਗੁਣ ਪ੍ਰਭ ਕਹਿ ਨ ਸਕਹਿ ਹਮ, ਤੁਮ ਵੱਡ ਵੱਡ ਪੁਰਖ ਵਡਗੇ। ਜਨ ਨਾਨਕ ਕੋ ਦਇਆ ਪ੍ਰਭ ਧਾਰੋ, ਹਮ ਸੇਵਹਿ ਤੁਮ ਜਨ ਪਗੇ। ਨਟ ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ ਨਾਮ ਮਨੇ, ਜਗਨਨਾਥ ਕਿਰਪਾ ਪ੍ਰਭ ਧਾਰੀ, ਮਤ ਗੁਰਮਤਿ ਨਾਮ ਬਨੇ। ਰਹਾਉ। ਹਰ ਜਨ ਹਰ ਜਸ ਹਰ ਹਰ ਗਾਇਓ, ਉਪਦੇਸ਼ ਗੁਰੂ ਗੁਰ ਸੁਨੇ। ਕਿਲ ਬਿਖ ਪਾਪ ਨਾਮ ਹਰ ਕਾਟੇ, ਜਿਵ ਖੇਤ ਕਿਰਸਾਨ ਲੁਨੇ। ਤੁਮਰੀ ਉਪਮਾ ਤੁਮ ਹੀ ਪ੍ਰਭ ਜਾਣੋ, ਹਮ ਕਹਿ ਨ ਸਕਹਿ ਹਰ ਗੁਨੇ। ਜੈਸੇ ਤੁਮ ਤੈਸੇ ਪ੍ਰਭ ਤੁਮ ਹੀ, ਗੁਣ ਜਾਣੋ ਪ੍ਰਭ ਆਪਣੇ। ਮਾਇਆ ਫਾਸ ਬੰਦ ਬਹੁ ਬੰਦੇ, ਹਰ ਜਪਿਓ ਖੁਲ ਖੁਲਨੇ। ਜਿਉ ਜਲ ਕੁੰਚਰ ਤਦੁਐ ਬਾਂਧਿਓ, ਹਰ ਚੇਤਿਓ ਮੋਖ ਮੁਖਨੇ। ਸੁਆਮੀ ਪਾਰ ਬ੍ਰਹਮ ਪਰਮੇਸ਼ਰ, ਤੁਮ ਖੋਜੋ ਜੁਗ ਜੁਗਨੇ। ਤੁਮਰੀ ਥਾਹ ਪਾਈ ਨਹੀਂ ਪਾਵੈ, ਜਨ ਨਾਨਕ ਕੇ ਪ੍ਰਭ ਵਡਨੇ। ਨਟ ਮਹੱਲਾ ਚੌਥਾ। ਮੇਰੇ ਮਨ ਕਲ ਕੀਰਤ ਹਰ ਪ੍ਰਵਣੇ, ਹਰ ਹਰ ਦਿਆਲ ਦਇਆ ਪ੍ਰਭ ਧਾਰੀ, ਲਗ ਸਤਿਗੁਰ ਹਰ ਜਪਣੇ। ਰਹਾਉ। ਹਰ ਤੁਮ ਵਡ ਅਗਮ ਅਗੋਚਰ ਸੁਆਮੀ, ਸਭ ਧਿਆਵਹਿ ਹਰ ਰੁੜਨੇ। ਜਿਨ ਕੋ ਤੁਮਰੇ ਵਡ ਕਟਾਖ ਹੈ, ਤੇ ਗੁਰਮੁਖ ਹਰ ਸਿਮਰਣੇ। ਇਹੋ ਪਰਪੰਚ ਕੀਆ ਪ੍ਰਭ ਸੁਆਮੀ, ਸਭ ਜਗ ਜੀਵਨ ਜੁਗਣੇ। ਜਿਉ ਸਲਲੈ ਸਲਲ ਉਠੈ ਬਹੁ ਲਹਿਰੀ, ਮਿਲ ਸਲਲੈ ਸਲਲ ਸਮਣੇ। ਜੋ ਪ੍ਰਭ ਕੀਆ ਸੋ ਤੁਮ ਹੀ ਜਾਣੋ, ਹਮ ਨਹਿ ਜਾਣੀ ਹਰ ਗਹਿਣੇ। ਹਮ ਬਾਰਿਕ ਕੋ ਰਿਦ ਉਸਤਤ ਧਾਰੋ, ਹਮ ਕਰਹਿ ਪ੍ਰਭੂ ਸਿਮਰਣੇ। ਤੁਮ ਜਲ ਨਿਧ ਹਰ ਮਾਨ ਸਰੋਵਰ, ਜੋ ਸੇਵੈ ਸਭ ਫਲਣੇ। ਜਨ ਨਾਨਕ ਹਰ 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 ਬਾਂਛੈ, ਹਰ ਦੇਵੋ ਹਰ ਕਿਰਪਣੇ। ਨਟ ਨਾਰਾਇਣ ਮਹੱਲਾ ਚੌਥਾ ਪੜਤਾਲ। ਇਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਸੇਵ ਸਫਲ ਹਰ ਘਾਲ, ਲੈ ਗੁਰ ਪਗ ਰੇਨ ਰਵਾਲ। ਸਭ ਦਾਲਦ ਭੰਜ ਦੁਖ ਦਾਲ, ਹਰ ਹੋ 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 ਨਦਰ ਨਿਹਾਲ। ਰਹਾਉ। ਹਰ ਕਾ ਗ੍ਰਿਹ ਹਰ ਆਪ ਸਵਾਰਿਓ, ਹਰ ਰੰਗ ਰੰਗ ਮਹਿਲ, ਬੇਅੰਤ ਲਾਲ ਲਾਲ ਹਰ ਲਾਲ। ਹਰ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਓ, ਹਮ ਹਰ ਕੀ ਗੁਰ ਕੀ ਹੈ ਬਸੀਠੀ, ਹਮ ਹਰ ਦੇਖੇ ਭਈ ਨਿਹਾਲ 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 ਨਿਹਾਲ। ਹਰ ਆਵਤੇ ਕੀ ਖਬਰ ਗੁਰ ਪਾਈ, ਮਨ ਤਨ ਆਨੰਦੋ ਆਨੰਦ ਭੈ। ਹਰ ਆਵਤੇ ਸੁਨੇ ਮੇਰੇ ਲਾਲ ਹਰ ਲਾਲ। ਜਨ ਨਾਨਕ ਹਰ ਹਰ ਮਿਲੇ ਭੈ ਗਲਤਾਨ ਹਾਲ ਨਿਹਾਲ ਨਿਹਾਲ। ਨਟ ਮਹੱਲਾ ਚੌਥਾ। ਮਨ ਮਿਲ ਸੰਤ ਸੰਗਤ ਸੁਭਵੰਤੀ, ਸੁਨ ਅਕਥ ਕਥਾ ਸੁਖਵੰਤੀ, ਸਭ ਕਿਲਵਿਖ ਪਾਪ ਲਹੰਤੀ, ਹਰ ਹੋ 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 ਲਿਖਤ ਲਿਖੰਤੀ। ਰਹਾਉ। ਹਰ ਕੀਰਤ ਕਲਯੁਗ ਵਿੱਚ ਊਤਮ, ਮਤ ਗੁਰਮਤਿ ਕਥਾ ਭਜੰਤੀ। ਜਿਨ ਜਨ ਸੁਣੀ ਮੰਨੀ ਹੈ ਜਿਨ ਜਨ, ਤਿਸ ਜਨ ਕੈ ਹਉ ਕੁਰਬਾਨੰਤੀ। ਹਰ ਅਕਥ ਕਥਾ ਕਾ ਜਿਨ ਰਸ ਚਾਖਿਆ, ਤਿਸ ਜਨ ਸਭ ਭੂਖ ਲਹੰਤੀ। ਨਾਨਕ ਜਨ ਹਰ ਕਥਾ ਸੁਣ ਤ੍ਰਿਪਤੇ, ਜਪ ਹਰ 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 ਹੋਵੰਤੀ। ਨਟ ਮਹੱਲਾ ਚੌਥਾ। ਕੋਈ ਆਨ ਸੁਨਾਵੈ ਹਰ ਕੀ ਹਰ ਗਾਲ, ਤਿਸ ਕੋ ਹਉ ਬਲ ਬਲ ਬਾਲ, ਸੋ ਹਰ ਜਨ ਹੈ ਭਲ ਭਾਲ। ਹਰ ਹੋ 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 ਮੇਲ ਨਿਹਾਲ। ਰਹਾਉ। ਹਰ ਕਾ ਮਾਰਗ ਗੁਰ ਸੰਤ ਬਤਾਇਓ, ਗੁਰ ਚਾਲ ਦਿਖਾਈ ਹਰ ਚਾਲ। ਅੰਤਰ ਕਪਟ ਚੁਕਾਵੋ ਮੇਰੇ ਗੁਰ ਸਿੱਖੋ, ਨਿਹ ਕਪਟ ਕਮਾਵੋ ਹਰ ਕੀ ਹਰ ਘਾਲ। ਨਿਹਾਲ ਨਿਹਾਲ ਨਿਹਾਲ। ਤੇ ਗੁਰ ਕੇ ਸਿੱਖ ਮੇਰੇ ਹਰ ਪ੍ਰਭ ਭਾਏ, ਜਿਨਾ ਹਰ ਪ੍ਰਭ ਜਾਣਿਓ ਮੇਰਾ ਨਾਲ। ਜਨ ਨਾਨਕ ਕਉ ਮਤ ਹਰ ਪ੍ਰਭ ਦੀਨੀ, ਹਰ ਦੇਖ ਨਿਕਟ ਹਦੂਰ ਨਿਹਾਲ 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 ਨਿਹਾਲ।
ਰਾਗ ਨਟ ਨਾਰਾਇਣ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਹਉ ਕਿਆ ਜਾਣਾ ਕਿਆ ਭਾਵੈ, ਮਨ ਪਿਆਸ ਬਹੁਤ ਦਰਸਾਵੈ। ਰਹਾਉ। ਸੋਈ ਗਿਆਨੀ ਸੋਈ ਜਨ ਤੇਰਾ, ਜਿਸ ਉਪਰ ਰੁਚ ਆਵੈ। ਕਿਰਪਾ ਕਰੋ ਜਿਸ ਪੁਰਖ ਬਿਧਾਤੇ, ਸੋ ਸਦਾ ਸਦਾ ਤੁਧ ਧਿਆਵੈ। ਕਵਨ ਜੋਗ ਕਵਨ ਗਿਆਨ ਧਿਆਨਾ, ਕਵਨ ਗੁਨੀ ਰੀਝਾਵੈ। ਸੋਈ ਜਨ ਸੋਈ ਨਿਜ ਭਗਤਾ, ਜਿਸ ਉਪਰ ਰੰਗ ਲਾਵੈ। ਸਾਈ ਮਤ ਸਾਈ ਬੁੱਧ ਸਿਆਣਪ, ਜਿਤ ਨਿਮਖ ਨ ਪ੍ਰਭ ਬਿਸਰਾਵੈ। ਸੰਤ ਸੰਗ ਲਗ ਇਹੋ ਸੁਖ ਪਾਇਓ, ਹਰ ਗੁਣ ਸਦ ਹੀ ਗਾਵੈ। ਦੇਖਿਓ ਅਚਰਜ ਮਹਾ ਮੰਗਲ ਰੂਪ, ਕਿਛ ਆਨ ਨਹੀਂ ਦਿਸਟਾਵੈ। ਕਹੋ ਨਾਨਕ ਮੋਰਚਾ ਗੁਰ ਲਾਹਿਓ, ਤਹ ਗਰਭ ਜੋਨ ਕਹਿ ਆਵੈ। ਨਟ ਨਾਰਾਇਣ ਮਹੱਲਾ ਪੰਜਵਾਂ ਦੁਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਉਲਾਹਨੋ ਮੈਂ ਕਾਹੂ ਨਾ ਦੀਓ, ਮਨ ਮੀਠ ਤੁਹਾਰੋ ਕੀਓ। ਰਹਾਉ। ਆਗਿਆ ਮਾਨ ਜਾਨ ਸੁਖ ਪਾਇਆ, ਸੁਨ ਸੁਨ ਨਾਮ ਤੁਹਾਰੋ ਜੀਓ। ਈਹਾ ਊਹਾ ਹਰ ਤੁਮ ਹੀ ਤੁਮ ਹੀ, ਇਹੋ ਗੁਰ ਤੇ ਮੰਤਰ ਦ੍ਰਿੜੀਓ। ਜਬ ਤੇ ਜਾਨ ਪਾਈ ਇਹ ਬਾਤਾ, ਤਬ ਕੁਸਲ ਖੇਮ ਸਭ ਥੀਓ। ਸਾਧ ਸੰਗ ਨਾਨਕ ਪਰਗਾਸਿਓ, ਆਨ ਨਾਹੀ ਰੇ ਬੀਓ। ਨਟ ਮਹੱਲਾ ਪੰਜਵਾਂ। ਜਾ ਕੋ ਭਈ ਤੁਮਾਰੀ ਧੀਰ, ਜਮ ਕੀ ਤਰਾਸ ਮਿਟੀ ਸੁਖ ਪਾਇਆ, ਨਿਕਸੀ ਹਉ ਮੈਂ ਪੀਰ। ਰਹਾਉ। ਤਪਤ ਬੁਝਾਨੀ ਅੰਮ੍ਰਿਤ ਬਾਨੀ, ਤ੍ਰਿਪਤੇ ਜਿਉ ਬਾਰਿਕ ਖੀਰ। ਮਾਤ ਪਿਤਾ ਸਾਜਨ ਸੰਤ ਮੇਰੇ, ਸੰਤ ਸਹਾਈ ਬੀਰ। ਖੁਲੇ ਭ੍ਰਮ ਭੀਤ ਮਿਲੇ ਗੋਪਾਲਾ, ਹੀਰੇ ਬੇਦੇ ਹੀਰ। ਬਿਸਮ ਭੈ ਨਾਨਕ ਜਸ ਗਾਵਤ, ਠਾਕੁਰ ਗੁਨੀ ਗਹੀਰ। ਨਟ ਮਹੱਲਾ ਪੰਜਵਾਂ। ਆਪਣਾ ਜਨ ਆਪਹਿ ਆਪ ਉਧਾਰਿਓ, ਆਠ ਪਹਿਰ ਜਨ ਕੈ ਸੰਗ ਬਸਿਓ, ਮਨ ਤੇ ਨਾਹਿ ਬਿਸਾਰਿਓ। ਰਹਾਉ। ਬਰਨ ਚਿਹਨ ਨਾਹੀ ਕਿਛ ਪੇਖਿਓ, ਦਾਸ ਕਾ ਕੁਲ ਨਾ ਵਿਚਾਰਿਓ। ਕਰ ਕਿਰਪਾ ਨਾਮ ਹਰ ਦੀਓ, ਸਹਿਜ ਸੁਭਾਏ ਸਵਾਰਿਓ। ਮਹਾ ਬਿਖਮ ਅਗਨ ਕਾ ਸਾਗਰ, ਤਿਸ ਤੇ ਪਾਰ ਉਤਾਰਿਓ। ਪੇਖ ਪੇਖ ਨਾਨਕ ਬਿਗਸਾਨੋ, ਪੁਨਹ ਪੁਨਹ ਬਲਿਹਾਰਿਓ।
ਨਟ ਮਹੱਲਾ ਪੰਜਵਾਂ। ਹਰ ਹਰ ਮਨ ਮਹਿ ਨਾਮ ਕਹਿਓ, ਕੋਟ ਅਪਰਾਧ ਮਿਟਹਿ ਖਿਨ ਭੀਤਰ, ਤਾ ਕਾ ਦੁਖ ਨ ਰਹਿਓ। ਰਹਾਉ। ਖੋਜਤ ਖੋਜਤ ਭਇਓ ਬੈਰਾਗੀ, ਸਾਧੂ ਸੰਗ ਲਹਿਓ। ਸਗਲ ਤਿਆਗ ਏਕ ਲਿਵ ਲਾਗੀ, ਹਰ ਹਰ ਚਰਨ ਗਹਿਓ। ਕਹਿਤ ਮੁਕਤ ਸੁਨਤੇ ਨਿਸਤਾਰੇ, ਜੋ ਜੋ ਸਰਨ ਪਇਓ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਕਹੋ ਨਾਨਕ ਅਨੰਦ ਭਇਓ। ਨਟ ਮਹੱਲਾ ਪੰਜਵਾਂ। ਚਰਨ ਕਮਲ ਸੰਗ ਲਾਗੀ ਡੋਰੀ, ਸੁਖ ਸਾਗਰ ਕਰ ਪਰਮ ਗਤ ਮੋਰੀ। ਰਹਾਉ। ਅੰਚਲਾ ਗਹਾਇਓ ਜਨ ਆਪਣੇ ਕੋ, ਮਨ ਬੀਦੋ ਪ੍ਰੇਮ ਕੀ ਖੋਰੀ। ਜਸ ਗਾਵਤ ਭਗਤ ਰਸ ਉਪਜਿਓ, ਮਾਇਆ ਕੀ ਜਾਲੀ ਤੋਰੀ। ਪੂਰਨ ਪੂਰ ਰਹੇ ਕਿਰਪਾ ਨਿਧ, ਆਨ ਨ ਪੇਖੋ ਹੋਰੀ। ਨਾਨਕ ਮੇਲ ਲਿਓ ਦਾਸ ਆਪਣਾ, ਪ੍ਰੀਤ ਨ ਕਬਹੂ ਥੋਰੀ। ਨਟ ਮਹੱਲਾ ਪੰਜਵਾਂ। ਮੇਰੇ ਮਨ ਜਪ ਜਪ ਹਰ ਨਾਰਾਇਣ, ਕਬਹੂ ਨਾ ਬਿਸਰੋ ਮਨ ਮੇਰੇ ਤੇ, ਆਠ ਪਹਿਰ ਗੁਣ ਗਾਇਣ। ਰਹਾਉ। ਸਾਧੂ ਧੂਰ ਕਰੋ ਨਿਤ ਮਜਨ, ਸਭ ਕਿਲਬਿਖ ਪਾਪ ਗਵਾਇਣ। ਪੂਰਨ ਪੂਰ ਰਹੇ ਕਿਰਪਾ ਨਿਧ, ਘਟ ਘਟ ਦਿਸ਼ਟ ਸਮਾਇਣ। ਜਾਪ ਤਾਪ ਕੋਟ ਲਖ ਪੂਜਾ, ਹਰ ਸਿਮਰਨ ਤੁਲ ਨ ਲਾਇਣ। ਦੋਇ ਕਰ ਜੋੜ ਨਾਨਕ ਦਾਨ ਮੰਗੈ, ਤੇਰੇ ਦਾਸਨ ਦਾਸ ਦਸਾਇਣ। ਨਟ ਮਹੱਲਾ ਪੰਜਵਾਂ। ਮੇਰੇ ਸਰਬਸ ਨਾਮ ਨਿਧਾਨ, ਕਰ ਕਿਰਪਾ ਸਾਧੂ ਸੰਗ ਮਿਲਿਓ, ਸਤਿਗੁਰ ਦੀਨੋ ਦਾਨ। ਰਹਾਉ। ਸੁਖ ਦਾਤਾ ਦੁਖ ਭੰਜਨ ਹਾਰਾ, ਗਾਓ ਕੀਰਤਨ ਪੂਰਨ ਗਿਆਨ। ਕਾਮ ਕ੍ਰੋਧ ਲੋਭ ਖੰਡ ਖੰਡ ਕੀਨੇ, ਬਿਨਸਿਓ ਮੂੜ ਅਭਿਮਾਨ। ਕਿਆ ਗੁਣ ਤੇਰੇ ਆਖ ਵਖਾਣਾ, ਪ੍ਰਭ ਅੰਤਰ ਜਾਮੀ ਜਾਨ। ਚਰਨ ਕਮਲ ਸਰਨ ਸੁਖ ਸਾਗਰ, ਨਾਨਕ ਸਦ ਕੁਰਬਾਨ। ਨਟ ਮਹੱਲਾ ਪੰਜਵਾਂ। ਹਉ ਵਾਰ ਵਾਰ ਜਾਓ ਗੁਰ ਗੋਪਾਲ। ਰਹਾਉ। ਮੋਹਿ ਨਿਰਗੁਣ ਤੁਮ ਪੂਰਨ ਦਾਤੇ, ਦੀਨਾ ਨਾਥ ਦਇਆਲ। ਊਠਤ ਬੈਠਤ ਸੋਵਤ ਜਾਗਤ, ਜੀਅ ਪ੍ਰਾਨ ਧਨ ਮਾਲ। ਦਰਸ਼ਨ ਪਿਆਸ ਬਹੁਤ ਮਨ ਮੇਰੈ, ਨਾਨਕ ਦਰਸ ਨਿਹਾਲ। ਨਟ ਪੜਤਾਲ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਕੋਊ ਹੈ ਮੇਰੋ ਸਾਜਨ ਮੀਤ, ਹਰ ਨਾਮ ਸੁਨਾਵੈ ਨੀਤ, ਬਿਨਸੈ ਦੁਖ ਵਿਪਰੀਤ, ਸਭ ਅਰਪੋ ਮਨ ਤਨ ਚੀਤ। ਰਹਾਉ। ਕੋਈ ਵਿਰਲਾ ਆਪਨ ਕੀਤ, ਸੰਗ ਚਰਨ ਕਮਲ ਮਨ ਸੀਤ। ਕਰ ਕਿਰਪਾ ਹਰ ਜਸ ਦੀਤ, ਹਰ ਭਜ ਜਨਮ ਪਦਾਰਥ ਜੀਤ। ਕੋਟ ਪਤਿਤ ਹੋਏ ਪੁਨੀਤ, ਨਾਨਕ ਦਾਸ ਬਲ ਬਲ ਕੀਤ। ਨਟ ਅਸ਼ਟਪਦੀਆ ਮਹੱਲਾ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। RAM ਮੇਰੇ ਮਨ ਤਨ ਨਾਮ ਆਧਾਰੇ, ਖਿਨ ਪਲ ਰਹਿ ਨ ਸਕੋ ਬਿਨ ਸੇਵਾ, ਮੈਂ ਗੁਰਮਤਿ ਨਾਮ ਸਮਾਰੇ। ਰਹਾਉ। ਹਰ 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 ਮਨ ਧਿਆਵੋ, ਮੈਂ ਹਰ ਹਰ ਨਾਮ ਪਿਆਰੇ। ਦੀਨ ਦਿਆਲ ਭਏ ਪ੍ਰਭ ਠਾਕੁਰ, ਗੁਰ ਕੈ ਸ਼ਬਦ ਸਵਾਰੇ। ਮਧਸੂਦਨ ਜਗ ਜੀਵਨ ਮਾਧੋ, ਮੇਰੇ ਠਾਕੁਰ ਅਗਮ ਅਪਾਰੇ। ਇਕ ਬਿਨਉ ਬੇਨਤੀ ਕਰੋ ਗੁਰ ਆਗੈ, ਮੈਂ ਸਾਧੂ ਚਰਨ ਪਖਾਰੇ। ਸਹਿਸ ਨੇਤਰ ਨੇਤਰ ਹੈ ਪ੍ਰਭ ਕੋ, ਪ੍ਰਭ ਏਕੋ ਪੁਰਖ ਨਿਰਾਰੇ। ਸਹਿਸ ਮੂਰਤ ਏਕੋ ਪ੍ਰਭ ਠਾਕਰ, ਪ੍ਰਭ ਏਕੋ ਗੁਰਮਤਿ ਤਾਰੇ। ਗੁਰਮਤਿ ਨਾਮ ਦਮੋਦਰ ਪਾਇਆ, ਹਰ ਹਰ ਨਾਮ ਉਰ ਧਾਰੇ। ਹਰ ਹਰ ਕਥਾ ਬਨੀ ਅਤ ਮੀਠੀ, ਜਿਉ ਗੂੰਗਾ ਗਟਕ ਸਮਾਰੇ। ਰਸਨਾ ਸਾਦ ਚਖੈ ਭਾਏ ਦੂਜੈ, ਅਤ ਫੀਕੇ ਲੋਭ ਵਿਕਾਰੇ। ਜੋ ਗੁਰਮੁਖ ਸਾਦ ਚਖੈ RAM ਨਾਮਾ, ਸਭ ਅਨਰਸ ਸਾਦ ਬਿਸਾਰੇ। ਗੁਰਮਤਿ RAM ਨਾਮ ਧਨ ਪਾਇਆ, ਸੁਣ ਕਹਿ ਤਿਆ ਪਾਪ ਨਿਵਾਰੇ। ਧਰਮ ਰਾਏ ਜਮ ਨੇੜ ਨ ਆਵੈ, ਮੇਰੇ ਠਾਕੁਰ ਕੇ ਜਨ ਪਿਆਰੇ। ਸਾਸ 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 ਹੈ ਜੇਤੇ, ਮੈਂ ਗੁਰਮਤਿ ਨਾਮ ਸਮਾਰੇ। ਸਾਸ ਸਾਸ ਜਾਏ ਨਾਮੈ ਬਿਨ, ਸੋ ਬਿਰਥਾ ਸਾਸ ਬਿਕਾਰੇ। ਕਿਰਪਾ ਕਿਰਪਾ ਕਰ ਦੀਨ ਪ੍ਰਭ ਸਰਣੀ, ਮੋ ਕੋ ਹਰ ਜਨ ਮੇਲ ਪਿਆਰੇ। ਨਾਨਕ ਦਾਸਨ ਦਾਸ ਕਹਿਤ ਹੈ, ਹਮ ਦਾਸਨ ਕੇ ਪਨਿਹਾਰੇ।